ਦੇਖੋ ਜੀ, ਮਾਨਯੋਗ ਐਸਐਸਪੀ ਸਾਹਿਬ ਕੇ ਦਿਸ਼ਾ ਨਿਰਦੇਸ਼ ਤੋਂ ਜਿਹੜੀ ਇਹ ਟ੍ਰੈਫਿਕ ਡਰਾਈਵ ਚਲਾਈ ਗਈ ਸੀ, उसमें ਸਾਡਾ ਪੁਰਾਣੇ ਪ੍ਰਾਈਵੇਟ ਬੰਦਿਆਂ ਨੇ ਵੀ ਕਾਫੀ ਸਹਿਯੋਗ ਕੀਤਾ ਗਿਆ, ਜਿਸਮੇਂ ਚਾਰੋਂ ਚੌਕੋਂ ਤੇ ਚਾਰ ਚਾਰ ਚੌਕ ਨੇ ਸਾਡਾ, ਲਲੈੜੀ ਰੋਡ, ਅਮਲੋਹ ਚੌਕ, ਸਮਰਾਲਾ ਚੌਕ, ਮਲੇਰਕੋਟਲਾ ਚੌਕ, ਸਾਰਿਆਂ ਤੇ ਡਿਵਾਈਡਰ ਲਾਏ ਗਏ, ਸਾਈਨ ਬੋਰਡ ਵੀ ਲਾਏ ਗਏ ਔਰ ਜਿੰਨੇ ਵੀ ਨੈਸ਼ਨਲ ਹਾਈਵੇ ਦੇ ਉੱਪਰ ਦੇ ਔਰ ਥੱਲੇ ਦੇ ਜਿੰਨੇ ਟੋਏ ਸੀਗੇ, ਉਹ ਸਾਰੇ ਭਰਵਾਏ ਗਏ। ਔਰ इसमें ਜ਼ਿਆਦਾਤਰ ਸਹਿਯੋਗ ਸਾਡੇ ਐਸਐਸਪੀ ਸਾਹਿਬ ਨੂੰ, ਟ੍ਰੈਫਿਕ ਟੀਮ ਨੇ ਕਾਫੀ ਮਿਹਨਤ ਕਰਕੇ ਜਿੰਨੇ ਵੀ ਟੋਏ ਸੀਗੇ, ਉਹ ਸਾਰੇ ਨੈਸ਼ਨਲ ਹਾਈਵੇ ਨਾਲ ਮਿਲ ਕੇ ਭਰਾਏ ਗਏ ਤੇ ਨਾਲ ਡਿਵਾਈਡਰ ਵੀ ਲਗਵਾਏ ਗਏ ਨਾਲ। ਹਾਂ ਜੀ, ਜਿਵੇਂ ਹੁਣ ਫੈਸਟੀਵਲ ਆ ਰਿਹਾ, ਲੋਕਾਂ ਨੂੰ ਇਹਨਾਂ ਦਾ ਜਾਗਰੂਕ ਕਰਨ ਵਾਸਤੇ, ਟ੍ਰੈਫਿਕ ਵਾਸਤੇ ਕੋਈ ਜਾਮ ਨਾ ਲੱਗੇ, ਉਹਦੇ ਸਾਡੀ ਪ੍ਰੋਪਰ ਟੀਮਾਂ ਬਣੀ ਹੋਈ ਹੈ, ਉਹ ਮੌਕੇ ਤੇ ਜਾ ਕੇ ਉਹਨੂੰ ਸੌਰਟ ਆਊਟ ਕਰਾਉਣਗੇ। ਜਿਵੇਂ ਜਿਵੇਂ ਕੋਈ ਜਾਮ ਲੱਗ ਜਾਂਦਾ ਤਾਂ ਬਾਈਕ ਤੇ ਸਾਡਾ ਮੁਲਾਜ਼ਮ ਜਾਊਗਾ, ਉਹ ਜਾ ਕੇ ਜਾਮ ਖੁਲਾਊਗਾ। ਤਾਂ ਸਾਰੇ ਲੋਕਾਂ ਨੂੰ ਵੀ ਇਹੀ ਅਪੀਲ ਹੈ ਕਿ ਆਪਣੀ ਸ਼ੋਪਿੰਗ ਕਰਨੀ ਹੈ ਜਾਂ ਫੈਸਟੀਵਲ ਮੇਂ ਜਾਣਾ ਤਾਂ ਆਪਣੀ ਗੱਡੀ ਪਾਰਕਿੰਗ ਮੇਂ ਲਾਣ, ਨਹੀਂ ਤਾਂ ਇਹ ਹੈ ਕਿ ਦੂਜਿਆਂ ਨੂੰ ਪਰੇਸ਼ਾਨੀ ਆਊਗੀ ਤੇ ਫਿਰ ਅਸੀਂ ਵੀ ਉਹਨਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ। ਤਾਂ ਇਸ ਕਰਕੇ ਸਾਰਿਆਂ ਨੂੰ ਅਪੀਲ ਹੈ ਕਿ ਆਪਣੀ ਗੱਡੀ ਜਾਂ ਜੋ ਵੀ ਵਹੀਕਲ ਹੈਗਾ, ਆਪਣੇ ਪਾਰਕਿੰਗ ਮੇਂ ਲਾਣ, ਤਾਂ ਜਿਸੇ ਆਪਣੀ ਆਪਣੀ ਜਾਨ ਕੀ ਸੁਰੱਖਿਆ ਤੇ ਦੂਜੇ ਦੀ ਸੁਰੱਖਿਅਤ ਰਹਿਣਗੇ। ਜਿਹੜੀ ਟ੍ਰੈਫਿਕ ਲਾਈਟ ਲਲੈੜੀ ਚੌਕ 'ਤੇ ਕਾਫੀ ਦਿਨ ਤੋਂ ਖਰਾਬ ਚੱਲ ਰਹੀ ਹੈ, ਉਹ ਹੁਣ ਜਲਦੀ ਠੀਕ ਕਰਾਈ ਜਾਊਗੀ। ਈਓ ਨੂੰ ਲੈਟਰ ਲਿਖਿਆ ਗਿਆ, ਜਿਹੜੇ ਪ੍ਰਧਾਨ ਜੀ ਨੂੰ ਵੀ ਜਾ ਕੇ, ਇੰਸਪੈਕਟਰ ਸਾਹਿਬ ਵੀ ਜਾ ਕੇ ਤੇ ਉਹਨਾਂ ਨੇ ਕਿਹਾ ਗਿਆ ਕਿ ਵੀ ਇਹ ਟ੍ਰੈਫਿਕ ਜਲਦ ਤੋਂ ਜਲਦ ਠੀਕ ਕਰਾਈ ਜਾਣ और उसके बाद देखो सुचारू ढंग से ਟ੍ਰੈਫਿਕ ਚਲਾਈ ਜਾ ਸਕੇ। ਕੈਮਰਾ ਦਾ ਹਾਲੇ ਕੋਈ ਸਾਨੂੰ ਇੰਟੀਮੇਸ਼ਨ ਨਹੀਂ ਆਇਆ, ਲੱਗ ਚੁੱਕੇ ਨੇ ਕੈਮਰੇ। ਜਦੋਂ ਉੱਪਰ ਤੋਂ ਕੋਈ ਹੁਕਮ ਆਊਗਾ ਤਾਂ ਆਪਾਂ ਉਹਨਾਂ ਨੂੰ ਚਲਾਉਣ ਦੀ ਆਗਿਆ ਦਿੱਤੀ ਜਾਊਗੀ, ਫਿਰ ਚਲਾਵਾਂਗੇ। ਨਹੀਂ, ਬੰਦ ਨਹੀਂ ਕੀਤੇ, ਕੈਮਰੇ ਚੱਲਦੇ ਨੇ।
ਹਾਂਜੀ, ਅੱਜ ਅਸੀਂ ਸਾਰੇ ਕੇ ਸਾਰੇ ਅੱਜ ਮੀਡੀਆ ਸਾਥੀਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਖੰਨਾ ਦੀ ਟ੍ਰੈਫਿਕ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਹੈ, ਜਿਨ੍ਹਾਂ ਦਾ ਪੂਰਾ ਸੁਪਰਵਿਜ਼ਨ ਐਸਪੀ ਪੀਬੀਆਈ, ਡੀਐਸਪੀ ਟ੍ਰੈਫਿਕ ਤੇ ਡੀਐਸਪੀ ਹੈੱਡਕੁਆਟਰ ਕਰ ਰਹੇ ਸੀਗੇ, ਇਹਨਾਂ ਦੇ ਨਾਲ ਪੂਰੀ ਟ੍ਰੈਫਿਕ ਵਿੰਗ।
ਜਿੰਨੇ ਵੀ ਸਾਡੇ ਚੌਂਕ ਹੈ ਖੰਨਾ ਸ਼ਹਿਰ ਦੇ, ਉੱਥੇ ਕਿਉਂਕਿ ਜੀਟੀ ਰੋਡ ਦੇ ਉੱਪਰ ਟ੍ਰੈਫਿਕ ਆ ਕੇ ਮਰਜ ਹੁੰਦੀ ਹੈ ਤੇ ਇੱਥੇ ਟ੍ਰੈਫਿਕ ਜਦੋਂ ਮਰਜ ਹੁੰਦੀ ਤਾਂ ਉੱਥੇ ਟ੍ਰੈਫਿਕ ਜੈਮ ਵਗੈਰਾ ਦਾ ਇਸ਼ੂ ਰਹਿੰਦਾ ਸੀਗਾ। ਤੇ ਅੱਜ ਅਸੀਂ ਗਣੇਸ਼ ਐਡੀਬਲ ਜੋ ਗਰੁੱਪ ਹੈ, ਉਹਨਾਂ ਦੀ ਕਰਟਸੀ ਸੀਐਸਆਰ ਇਨੀਸ਼ੀਏਟਿਵ ਦੇ ਅੰਡਰ ਉਹਨਾਂ ਨੇ ਟ੍ਰੈਫਿਕ ਪੁਲਿਸ ਦੀ ਮਦਦ ਕੀਤੀ ਹੈਗੀ ਤੇ ਜਿੰਨੇ ਵੀ ਚੌਂਕ ਹੈ, ਇੱਥੇ ਟ੍ਰੈਫਿਕ ਨੂੰ ਡਿਵਾਈਡ ਕਰਨ ਦੇ ਲਈ ਇੱਥੇ ਪਰਮਨੈਂਟ ਡਿਵਾਈਡਰਸ ਜੋ ਲਾਏ ਗਏ ਹੈ, ਰਿਫਲੈਕਟਿਵ ਉਹਨਾਂ ਦੇ ਉੱਪਰ ਪੇਂਟ ਕੀਤਾ ਗਿਆ ਹੈ ਤੇ ਸਾਈਨ ਬੋਰਡਸ ਵਗੈਰਾ ਉਹਨਾਂ ਨੇ ਲਵਾਏ ਹੈ, ਸੋ that ਜੋ ਟ੍ਰੈਫਿਕ ਮਰਜ ਹੋਣ ਕਰਕੇ ਜੋ ਇੱਕ ਐਕਸੀਡੈਂਟ ਹੋਣ ਦੀ ਇੱਕ ਉਹ ਅੰਦੇਸ਼ਾ ਰਹਿੰਦਾ ਹੈਗਾ, ਇੱਕ ਬਣਿਆ ਰਹਿੰਦਾ ਹੈਗਾ, ਇੱਕ ਪੋਟੈਂਸ਼ੀਅਲ ਇਨ ਜਗ੍ਹਾ ਦਾ ਸੀਗਾ, ਉਹਨੂੰ ਕਵਰ ਕਰਦੇ ਹੋਏ ਅੱਜ ਸਾਰੇ ਕੇ ਸਾਰੇ ਚੌਕਸ ਨੂੰ ਕਵਰ ਕੀਤਾ ਹੈ ਤੇ ਬਹੁਤ ਵਧੀਆ ਟ੍ਰੈਫਿਕ ਪੁਲਿਸ ਦਾ ਇਹ ਇਨੀਸ਼ੀਏਟਿਵ I think ਰਹੇਗਾ। ਖੰਨਾ ਨਿਵਾਸੀਆਂ ਨੂੰ ਇਸ ਚੀਜ਼ ਦਾ ਬੜਾ ਬੈਨੀਫਿਟ ਹੋਏਗਾ। ਇਸ ਤੋਂ ਪਹਿਲਾਂ ਵੀ ਅਸੀਂ ਪਹਿਲਾਂ ਇੱਕ ਰਿਮੂਵੇਬਲ ਲਾਈਕ ਬੋਰਡਸ ਤੇ ਉਹ ਲਾ ਕੇ ਜੋ ਕੋਨਸ ਹੁੰਦੇ ਉਹਨਾਂ ਦੇ ਰਾਹੀਂ ਅਸੀਂ ਇਸ ਚੀਜ਼ ਨੂੰ ਚੈੱਕ ਵੀ ਕਰ ਚੁੱਕੇ ਸੀਗੇ ਤੇ ਬਹੁਤ ਹੀ ਇਹਨੇ ਇੱਕ ਪੋਜ਼ਿਟਿਵ ਤਰੀਕੇ ਨਾਲ ਟ੍ਰੈਫਿਕ ਨੂੰ ਆਰਗੇਨਾਈਜ਼ ਤੇ ਟ੍ਰੈਫਿਕ ਦੀ ਜੋ ਮਰਜਿੰਗ ਵਾਲੀ ਜੋ ਇਸ਼ੂ ਸੀਗਾ, ਉਹਨੂੰ ਸੋਲਵ ਕੀਤਾ ਸੀਗਾ। ਹੁਣ ਇਹਨੂੰ ਪਰਮਨੈਂਟ ਕਰਤਾ ਗਿਆ ਹੈਗਾ ਤੇ ਗਣੇਸ਼ ਐਡੀਬਲ ਗਰੁੱਪ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਕਿ ਉਹਨਾਂ ਨੇ ਸੀਐਸਆਰ ਇਨੀਸ਼ੀਏਟਿਵ ਦੇ ਅੰਦਰ ਖੰਨਾ ਪੁਲਿਸ ਦੀ ਮਦਦ ਕੀਤੀ ਹੈ ਤੇ ਖੰਨਾ ਨਿਵਾਸੀਆਂ ਨੂੰ ਇਸ ਚੀਜ਼ ਦਾ ਮੈਨੂੰ ਅੰਦਰੋਂ ਲੱਗਦਾ ਕਿ ਬਹੁਤ ਬੈਨੀਫਿਟ ਹੋਏਗਾ।
ਦੇਖੋ ਜੀ, ਮਾਨਯੋਗ ਐਸਐਸਪੀ ਸਾਹਿਬ ਕੇ ਦਿਸ਼ਾ ਨਿਰਦੇਸ਼ ਤੋਂ ਜਿਹੜੀ ਇਹ ਟ੍ਰੈਫਿਕ ਡਰਾਈਵ ਚਲਾਈ ਗਈ ਸੀ, ਉਸਮੇਂ ਸਾਡਾ ਪੁਰਾਣੇ ਪ੍ਰਾਈਵੇਟ ਬੰਦਿਆਂ ਨੇ ਵੀ ਕਾਫੀ ਸਹਿਯੋਗ ਕੀਤਾ ਗਿਆ, ਜਿਸਮੇਂ ਚਾਰੋਂ ਚੌਕੋਂ ਤੇ ਚਾਰ ਚੌਕ ਨੇ ਸਾਡਾ, ਲਲੈੜੀ ਰੋਡ, ਅਮਲੋ ਚੌਕ, ਸਮਰਾਲਾ ਚੌਕ, ਮਲੇਰਕੋਟਲਾ ਚੌਕ, ਸਾਰਿਆਂ ਤੇ ਡਿਵਾਈਡਰ ਲਾਏ ਗਏ, ਸਾਈਨ ਬੋਰਡ ਵੀ ਲਾਏ ਗਏ ਔਰ ਜਿੰਨੇ ਵੀ ਨੈਸ਼ਨਲ ਹਾਈਵੇ ਦੇ ਉੱਪਰ ਦੇ ਔਰ ਥੱਲੇ ਦੇ ਜਿੰਨੇ ਟੋਏ ਸੀਗੇ, ਉਹ ਸਾਰੇ ਭਰਵਾਏ ਗਏ। ਔਰ ਇਸਮੇਂ ਜ਼ਿਆਦਾਤਰ ਸਹਿਯੋਗ ਸਾਡੇ ਐਸਐਸਪੀ ਸਾਹਿਬ ਨੂੰ, ਟ੍ਰੈਫਿਕ ਟੀਮ ਨੇ ਕਾਫੀ ਮਿਹਨਤ ਕਰਕੇ ਜਿੰਨੇ ਵੀ ਟੋਏ ਸੀਗੇ, ਉਹ ਸਾਰੇ ਨੈਸ਼ਨਲ ਹਾਈਵੇ ਨਾਲ ਮਿਲ ਕੇ ਭਰਾਏ ਗਏ ਤੇ ਨਾਲ ਡਿਵਾਈਡਰ ਵੀ ਲਗਵਾਏ ਗਏ ਨਾਲ।
ਜ਼ਿਆਦਾ ਆ ਰਿਹਾ।
ਹਾਂਜੀ, ਜਿਵੇਂ ਹੁਣ ਫੈਸਟੀਵਲ ਆ ਰਿਹਾ, ਲੋਕਾਂ ਨੂੰ ਇਹਨਾਂ ਦਾ ਜਾਗਰੂਕ ਕਰਨ ਵਾਸਤੇ, ਟ੍ਰੈਫਿਕ ਵਾਸਤੇ ਕੋਈ ਜਾਮ ਨਾ ਲੱਗੇ, ਉਹਦੇ ਸਾਡੀ ਪ੍ਰੋਪਰ ਟੀਮਾਂ ਬਣੀ ਹੋਈ ਹੈ। ਉਹ ਮੌਕੇ ਤੇ ਜਾ ਕੇ ਉਹਨੂੰ ਸੌਰਟ ਆਊਟ ਕਰਾਉਣਗੇ। ਜਿਵੇਂ ਜਿਵੇਂ ਕੋਈ ਜਾਮ ਲੱਗ ਜਾਂਦਾ ਤਾਂ ਬਾਈਕ ਤੇ ਸਾਡਾ ਮੁਲਾਜ਼ਮ ਜਾਊਗਾ, ਉਹ ਜਾ ਕੇ ਜਾਮ ਖੁਲਾਊਗਾ। ਤਾਂ ਸਾਰੇ ਲੋਕਾਂ ਨੂੰ ਵੀ ਇਹੀ ਅਪੀਲ ਹੈ ਕਿ ਆਪਣੀ ਸ਼ੋਪਿੰਗ ਕਰਨੀ ਹੈ ਜਾਂ ਫੈਸਟੀਵਲ ਮੇਂ ਜਾਣਾ ਤਾਂ ਆਪਣੀ ਗੱਡੀ ਪਾਰਕਿੰਗ ਮੇਂ ਲਾਣ, ਨਹੀਂ ਤਾਂ ਇਹ ਹੈ ਕਿ ਦੂਜਿਆਂ ਨੂੰ ਪਰੇਸ਼ਾਨੀ ਆਊਗੀ ਤੇ ਫਿਰ ਅਸੀਂ ਵੀ ਉਹਨਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ। ਤਾਂ ਇਸ ਕਰਕੇ ਸਾਰਿਆਂ ਨੂੰ ਅਪੀਲ ਹੈ ਕਿ ਆਪਣੀ ਗੱਡੀ ਜਾਂ ਜੋ ਵੀ ਵਹੀਕਲ ਹੈਗਾ ਆਪਣੇ ਪਾਰਕਿੰਗ ਮੇਂ ਲਾਣ, ਤਾਂ ਜਿਸੇ ਆਪਣੀ ਆਪਣੀ ਜਾਨ ਕੀ ਸੁਰੱਖਿਆ ਤੇ ਦੂਜੇ ਦੀ ਸੁਰੱਖਿਅਤ ਰਹਿਣਗੇ। ਜਿਹੜੀ ਟ੍ਰੈਫਿਕ ਲਾਈਟ ਲਲੜੀ ਚੌਕ 'ਤੇ ਕਾਫੀ ਦਿਨ ਤੋਂ ਖਰਾਬ ਚੱਲ ਰਹੀ ਹੈ, ਉਹ ਹੁਣ ਜਲਦੀ ਠੀਕ ਕਰਾਈ ਜਾਊਗੀ। ਈਓ ਨੂੰ ਲੈਟਰ ਲਿਖਿਆ ਗਿਆ, ਜਿਹੜੇ ਪ੍ਰਧਾਨ ਜੀ ਨੂੰ ਵੀ ਜਾ ਕੇ, ਇੰਸਪੈਕਟਰ ਸਾਹਿਬ ਵੀ ਜਾ ਕੇ ਤੇ ਉਹਨਾਂ ਨੇ ਕਿਹਾ ਗਿਆ ਕਿ ਵੀ ਇਹ ਟ੍ਰੈਫਿਕ ਜਲਦ ਤੋਂ ਜਲਦ ਠੀਕ ਕਰਾਈ ਜਾਣ और उसके बाद देखो सुचारू ढंग से ਟ੍ਰੈਫਿਕ ਚਲਾਈ ਜਾ ਸਕੇ। ਕੈਮਰਾ ਦਾ ਹਾਲੇ ਕੋਈ ਸਾਨੂੰ ਇੰਟੀਮੇਸ਼ਨ ਨਹੀਂ ਆਇਆ, ਲੱਗ ਚੁੱਕੇ ਨੇ ਕੈਮਰੇ। ਜਦੋਂ ਉੱਪਰ ਤੋਂ ਕੋਈ ਹੁਕਮ ਆਊਗਾ ਤਾਂ ਆਪਾਂ ਉਹਨਾਂ ਨੂੰ ਚਲਾਉਣ ਦੀ ਆਗਿਆ ਦਿੱਤੀ ਜਾਊਗੀ, ਫਿਰ ਚਲਾਵਾਂਗੇ। ਨਹੀਂ, ਬੰਦ ਨਹੀਂ ਕੀਤੇ, ਕੈਮਰੇ ਚੱਲਦੇ ਨੇ।
ਹਾਂਜੀ, ਅੱਜ ਅਸੀਂ ਸਾਰੇ ਕੇ ਸਾਰੇ ਅੱਜ ਮੀਡੀਆ ਸਾਥੀਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਖੰਨਾ ਦੀ ਟ੍ਰੈਫਿਕ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਹੈ, ਜਿਨ੍ਹਾਂ ਦਾ ਪੂਰਾ ਸੁਪਰਵਿਜ਼ਨ ਐਸਪੀ ਪੀਬੀਆਈ, ਡੀਐਸਪੀ ਟ੍ਰੈਫਿਕ ਤੇ ਡੀਐਸਪੀ ਹੈੱਡਕੁਆਟਰ ਕਰ ਰਹੇ ਸੀਗੇ, ਇਹਨਾਂ ਦੇ ਨਾਲ ਪੂਰੀ ਟ੍ਰੈਫਿਕ ਵਿੰਗ। ਜਿੰਨੇ ਵੀ ਸਾਡੇ ਚੌਂਕ ਹੈ ਖੰਨਾ ਸ਼ਹਿਰ ਦੇ, ਉੱਥੇ ਕਿਉਂਕਿ ਜੀਟੀ ਰੋਡ ਦੇ ਉੱਪਰ ਟ੍ਰੈਫਿਕ ਆ ਕੇ ਮਰਜ ਹੁੰਦੀ ਹੈ ਤੇ ਇੱਥੇ ਟ੍ਰੈਫਿਕ ਜਦੋਂ ਮਰਜ ਹੁੰਦੀ ਤਾਂ ਉੱਥੇ ਟ੍ਰੈਫਿਕ ਜੈਮ ਵਗੈਰਾ ਦਾ ਇਸ਼ੂ ਰਹਿੰਦਾ ਸੀਗਾ। ਤੇ ਅੱਜ ਅਸੀਂ ਗਣੇਸ਼ ਐਡੀਬਲ ਜੋ ਗਰੁੱਪ ਹੈ, ਉਹਨਾਂ ਦੀ ਕਰਟਸੀ ਸੀਐਸਆਰ ਇਨੀਸ਼ੀਏਟਿਵ ਦੇ ਅੰਡਰ ਉਹਨਾਂ ਨੇ ਟ੍ਰੈਫਿਕ ਪੁਲਿਸ ਦੀ ਮਦਦ ਕੀਤੀ ਹੈਗੀ ਤੇ ਜਿੰਨੇ ਵੀ ਚੌਂਕ ਹੈ ਇੱਥੇ ਟ੍ਰੈਫਿਕ ਨੂੰ ਡਿਵਾਈਡ ਕਰਨ ਦੇ ਲਈ ਇੱਥੇ ਪਰਮਨੈਂਟ ਡਿਵਾਈਡਰਸ ਜੋ ਲਾਏ ਗਏ ਹੈ, ਰਿਫਲੈਕਟਿਵ ਉਹਨਾਂ ਦੇ ਉੱਪਰ ਪੇਂਟ ਕੀਤਾ ਗਿਆ ਹੈ ਤੇ ਸਾਈਨ ਬੋਰਡਸ ਵਗੈਰਾ ਉਹਨਾਂ ਨੇ ਲਵਾਏ ਹੈ, ਸੋ that ਜੋ ਟ੍ਰੈਫਿਕ ਮਰਜ ਹੋਣ ਕਰਕੇ ਜੋ ਇੱਕ ਐਕਸੀਡੈਂਟ ਹੋਣ ਦੀ ਇੱਕ ਉਹ ਅੰਦੇਸ਼ਾ ਰਹਿੰਦਾ ਹੈਗਾ, ਇੱਕ ਬਣਿਆ ਰਹਿੰਦਾ ਹੈਗਾ, ਇੱਕ ਪੋਟੈਂਸ਼ੀਅਲ ਇਨ ਜਗ੍ਹਾ ਦਾ ਸੀਗਾ, ਉਹਨੂੰ ਕਵਰ ਕਰਦੇ ਹੋਏ ਅੱਜ ਸਾਰੇ ਕੇ ਸਾਰੇ ਚੌਕਸ ਨੂੰ ਕਵਰ ਕੀਤਾ ਹੈ ਤੇ ਬਹੁਤ ਵਧੀਆ ਟ੍ਰੈਫਿਕ ਪੁਲਿਸ ਦਾ ਇਹ ਇਨੀਸ਼ੀਏਟਿਵ I think ਰਹੇਗਾ। ਖੰਨਾ ਨਿਵਾਸੀਆਂ ਨੂੰ ਇਸ ਚੀਜ਼ ਦਾ ਬੜਾ ਬੈਨੀਫਿਟ ਹੋਏਗਾ। ਇਸ ਤੋਂ ਪਹਿਲਾਂ ਵੀ ਅਸੀਂ ਪਹਿਲਾਂ ਇੱਕ ਰਿਮੂਵੇਬਲ ਇੱਕ ਬੋਰਡਸ ਤੇ ਉਹ ਲਾ ਕੇ ਜੋ ਕੋਨਸ ਹੁੰਦੇ ਉਹਨਾਂ ਦੇ ਰਾਹੀਂ ਅਸੀਂ ਇਸ ਚੀਜ਼ ਨੂੰ ਚੈੱਕ ਵੀ ਕਰ ਚੁੱਕੇ ਸੀਗੇ ਤੇ ਬਹੁਤ ਹੀ ਇਹਨੇ ਇੱਕ ਪੋਜ਼ਿਟਿਵ ਤਰੀਕੇ ਨਾਲ ਟ੍ਰੈਫਿਕ ਨੂੰ ਆਰਗੇਨਾਈਜ਼ ਤੇ ਟ੍ਰੈਫਿਕ ਦੀ ਜੋ ਮਰਜਿੰਗ ਵਾਲੀ ਜੋ ਇਸ਼ੂ ਸੀਗਾ, ਉਹਨੂੰ ਸੋਲਵ ਕੀਤਾ ਸੀਗਾ। ਹੁਣ ਇਹਨੂੰ ਪਰਮਨੈਂਟ ਕਰਤਾ ਗਿਆ ਹੈਗਾ ਤੇ ਗਣੇਸ਼ ਐਡੀਬਲ ਗਰੁੱਪ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਕਿ ਉਹਨਾਂ ਨੇ ਸੀਐਸਆਰ ਇਨੀਸ਼ੀਏਟਿਵ ਦੇ ਅੰਦਰ ਖੰਨਾ ਪੁਲਿਸ ਦੀ ਮਦਦ ਕੀਤੀ ਹੈ ਤੇ ਖੰਨਾ ਨਿਵਾਸੀਆਂ ਨੂੰ ਇਸ ਚੀਜ਼ ਦਾ ਮੈਨੂੰ ਅੰਦਰੋਂ ਲੱਗਦਾ ਕਿ ਬਹੁਤ ਬੈਨੀਫਿਟ ਹੋਏਗਾ।